ਅਮਰੀਕਾ ਤੋਂ ਵਾਪਸ ਭੇਜੇ ਗਏ ਇੱਕ ਪੰਜਾਬੀਆਂ ਚੋਂ ਪੰਜਾਬੀ ਲਾਪਤਾ ਹੋ ਗਿਆ। ਘਰੋਂ ਅਣਦੱਸੇ ਥਾਂ ਤੇ ਚਲੇ ਗਿਆ, ਪਤਾ ਨਹੀਂ ਲੱਗ ਰਿਹਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਕੀ ਖਬਰ ਹੈ, ਤੁਹਾਨੂੰ ਦੱਸਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲੱਖਾਂ ਰੁਪਏ ਗਹਿਣੇ ਰੱਖ ਚੱਕ ਕੇ, ਜ਼ਮੀਨਾਂ ਵੇਚ ਕੇ, ਘਰ ਦੀਆਂ ਕੋਈ ਸਮਾਨ ਵੇਚ ਕੇ, ਲੋਨ ਲੈ ਕੇ ਲੋਕ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ, ਚੰਗੀ ਜ਼ਿੰਦਗੀ ਆਪਣੇ ਮਾਪਿਆਂ ਦੇ ਲਈ, ਜਿਹੜੀ ਆ ਆਪਣੇ ਲਈ, ਆਪਣੇ ਬੱਚਿਆਂ ਦੇ ਲਈ ਤਲਾਸ਼ਣ ਲਈ ਧੱਕੇ ਖਾਂਦੇ ਫਿਰਦੇ ਆ। ਬੀਤੀ ਕੱਲ੍ਹ ਜਲੰਧਰ ਜ਼ਿਲ੍ਹੇ ਦਾ ਇੱਕ ਨੌਜਵਾਨ ਅਮਰੀਕਾ ਤੋਂ ਵਾਪਸ ਭੇਜਿਆ ਗਿਆ। ਜਿਹੜੀ ਹਾਲਾਤਾਂ 'ਚ ਭੇਜਿਆ ਗਿਆ, ਸ਼ਰਮ ਆਉਂਦੀ ਹੈ। ਕਿਵੇਂ ਬਾਹਾਂ ਲੱਤਾਂ ਬੰਨ੍ਹ ਕੇ ਅਮਰੀਕਾ ਵਾਲਿਆਂ ਨੇ ਘੱਲੇ। ਭਾਰਤ ਦੀ ਸਰਕਾਰ ਨਮਸਤੇ Trump, my dear friend Trump ਦੇ ਵਿੱਚ ਕਰਦੀ, ਸ਼ਰਮ ਨਹੀਂ ਖਾਂਦੀ, ਇਹੀ ਗੱਲ ਕਹਿ ਸਕਦੇ ਆ। ਤੇ ਹੁਣ ਜਿਹੜੀ ਖਬਰ ਹੈ ਬੜੀ ਦਿਲ ਨੂੰ ਦਹਿਲਾਉਣ ਵਾਲੀ ਹੈ ਕਿ ਨੌਜਵਾਨ ਚਲੇ ਗਿਆ, ਪੁਲਿਸ ਤੇ ਪ੍ਰਸ਼ਾਸਨ ਨੂੰ ਇਸ ਮਾਮਲੇ 'ਚ ਹੱਥਾਂ ਪੈਰਾਂ ਦੀ ਪੈ ਗਈ ਆ। ਮਾਪੇ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੈ। ਮਾਮਲਾ ਜ਼ਿਲ੍ਹਾ ਜਲੰਧਰ ਦਾ ਹੈ। ਜ਼ਿਲ੍ਹਾ ਜਲੰਧਰ ਦੇ ਵਿੱਚ ਕੱਲ੍ਹ ਜਿਹੜੇ ਨੌਜਵਾਨ ਆਏ ਸੀ, ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਲਾਪਤਾ ਦੱਸਿਆ ਜਾਂਦਾ ਹੈ। ਵੀ ਬੀਤੀ ਕੱਲ੍ਹ ਅਮਰੀਕਾ ਤੋਂ ਡਿਪੋਰਟ ਹੋ ਕੇ ਆਇਆ ਦਵਿੰਦਰਜੀਤ ਪੁੱਤਰ ਸਵਰਗਵਾਸੀ ਦਾਸਰਾਮ ਵਾਸੀ ਲਾਂਦੜਾ ਸਵੇਰੇ ਤੜਕਸਾਰ ਮੋਟਰਸਾਈਕਲ ਉੱਤੇ ਬਾਹਰ ਗਿਆ ਸੀ, ਪਰ ਹਾਲੇ ਤੱਕ ਮੁੜ ਕੇ ਨਹੀਂ ਆਇਆ, ਜਿਸ ਕਾਰਨ ਪਰਿਵਾਰ ਤੇ ਸਥਾਨਕ ਪ੍ਰਸ਼ਾਸਨ ਵਿੱਚ ਹਫੜਾ ਦਫੜੀ ਮਚ ਗਈ ਹੈ। ਪਰਿਵਾਰ ਪਰੇਸ਼ਾਨ ਹੈ। ਦਵਿੰਦਰਜੀਤ ਜੋ ਘਰੋਂ ਦੁਬਈ ਕਹਿ ਕੇ ਗਿਆ ਸੀ, ਕਿਸੇ ਨਾ ਕਿਸੇ ਤਰੀਕੇ ਉਹ ਅਮਰੀਕਾ ਪੁੱਜ ਗਿਆ। ਦੋ ਮਹੀਨੇ ਬਾਅਦ ਅਮਰੀਕਾ ਤੋਂ ਡਿਪੋਰਟ ਹੋ ਕੇ ਉਹ ਬੀਤੀ ਰਾਤ ਘਰ ਪਰਤਿਆ ਸੀ। ਰਾਤ ਇੱਕ ਵਜੇ ਉਹ ਘਰ ਵਿੱਚ ਵਾਪਸ ਆਇਆ ਤੇ ਤੜਕੇ ਸਾਰ ਹੀ ਉਹ ਜਿਹੜਾ ਹੈ ਉੱਥੋਂ ਚਲਿਆ ਗਿਆ। ਤੁਸੀਂ ਦੇਖਿਆ ਹੋਣਾ ਕਿ ਜਦੋਂ ਪੰਜਾਬ ਦੇ ਐਨ ਆਰ I ਮਾਮਲਿਆਂ ਦੇ ਮੰਤਰੀ ਜਿਹੜੇ ਹੈ ਕੁਲਦੀਪ ਸਿੰਘ ਧਾਲੀਵਾਲ ਗੱਲਬਾਤ ਕਰ ਰਹੇ ਸੀ, ਤਾਂ ਉਹਨਾਂ ਦੇ